ਜਦੋਂ ਅੰਗਰੇਜ਼ ਰਾਜ ਸੀ ਨਾ, ਉਦੋਂ ਇੱਕ ਡਾਕੂ ਮਲੰਗੀ ਹੁੰਦਾ ਸੀ ਲਾਹੌਰ ਏਰੀਏ ਦਾ, ਬੜਾ ਮਸ਼ਹੂਰ ਸੀਗਾ ਉਹ। ਪੰਜਾਬ ਦੇ ਲੋਕ ਨਾਇਕ ਜੱਗੇ ਦਾ ਉਹ ਗੁਰੂ ਵੀ ਸੀਗਾ ਤੇ ਦੋਸਤ ਵੀ ਸੀਗਾ। ਪਰ ਜਦ ਤੱਕ ਜੱਗੇ ਦੀ ਚੜ੍ਹਾਈ ਹੋਈ ਸੀ, ਤਦ ਤੱਕ ਉਹਦੀ ਮੌਤ ਹੋ ਗਈ ਸੀ। ਉਹਦੇ ਬਾਰੇ ਇੱਕ ਮੁਹਾਵਰਾ ਚੱਲਦਾ ਹੁੰਦਾ ਸੀ ਕਿ ਦਿਨੇ ਰਾਤ ਫਰੰਗੀ ਦਾ ਤੇ ਰਾਤੀਂ ਰਾਜ ਮਲੰਗੀ ਦਾ। ਹੁਣ ਜੋ ਪੰਜਾਬ ਦੇ ਹਾਲਾਤ ਚੱਲ ਰਹੇ ਆ, ਇਹ ਵੇਖ ਕੇ ਤਾਂ ਲੱਗਦਾ ਵੀ ਰਾਤ ਵੀ ਰਾਜ ਮਲੰਗੀ ਦਾ ਤੇ ਦਿਨੇ ਵੀ ਰਾਜ ਮਲੰਗੀ ਦਾ। 28 ਤਰੀਕ ਨੂੰ ਨਾ ਮੈਂ ਇੱਕ ਵਿਆਹ ਗਿਆ ਸੀ ਅੰਮ੍ਰਿਤਸਰ, ਤੇ ਉੱਥੇ ਬਟਾਲੇ ਤੋਂ ਵੀ ਕੁਝ ਦੋਸਤ ਆਏ ਸੀਗੇ। ਉਹ ਗੱਲਾਂ ਚੱਲ ਪਈਆਂ ਵੀ ਬਟਾਲੇ ਵਿੱਚ ਏਦਾਂ ਧਮਕੀਆਂ ਮਿਲ ਰਹੀਆਂ ਲੋਕਾਂ ਨੂੰ ਤੇ ਅੱਧੇ ਸ਼ਹਿਰ ਨੂੰ ਧਮਕੀਆਂ ਮਿਲੀਆਂ ਹੋਈਆਂ। ਉਹ ਗੱਲ ਕਰਦੇ ਕਰਦੇ ਗੱਲ ਚੱਲੀ, ਇੱਕ ਨਾ ਕੈਮਿਸਟ ਸੀ ਡੇਰੇ ਬਾਬੇ ਨਾਨਕ ਦਾ, ਤੇ ਉਹਨੂੰ ਧਮਕੀ ਵੀ ਮਿਲੀ, ਇੰਨੇ ਪੈਸੇ ਦੇ ਤੂੰ ਸਾਨੂੰ, ਨਹੀਂ ਤੇ ਤੇਰਾ ਕਤਲ ਕਰ ਦਿਆਂਗੇ। ਤੇ ਫਾਇਰਿੰਗ ਵੀ ਹੋਈ ਉੱਥੇ, ਜਿਹਨੂੰ ਕੱਚੀ ਫਾਇਰਿੰਗ ਕਹਿ ਦਿੰਦੇ, ਜਿਹੜੀ ਡਰਾਉਣ ਵਾਸਤੇ ਕਰਦੇ ਆ। ਉਹ ਜਾ ਕੇ ਉਸ ਸਮੇਂ ਦੇ SSP ਨੂੰ ਮਿਲਿਆ। SSP ਨੇ ਅੱਗੋਂ ਸ਼੍ਰੀਮਾਨ, ਉਹ SSP ਹੁਣ ਵੀ ਮਾਝੇ 'ਚ ਲੱਗਾ SSP ਕਿਤੇ। ਉਸ SSP ਨੇ ਉਹਨੂੰ ਕਹਿ ਤਾ ਵੀ ਇਹ ਤੂੰ ਫਾਇਰਿੰਗ ਹੀ ਆਪ ਕਰਾਈ ਆ, ਜਾਣ ਕੇ ਸਿਕਿਉਰਿਟੀ ਲੈਣ ਵਾਸਤੇ। ਉਹ ਕਹਿੰਦਾ ਜੀ ਜੇ ਮੈਂ ਫਾਇਰਿੰਗ ਆਪ ਕਰਾਈ ਆ ਤੇ ਮੇਰੇ ਤੇ ਪਰਚਾ ਦੇ ਕੇ ਜੇਲ੍ਹ ਹੀ ਭੇਜ ਦਿਓ, ਮੈਂ 6 ਮਹੀਨੇ ਜੇਲ੍ਹ 'ਚ ਹੀ ਸੌਖਾ ਰਹਿ ਲੂੰਗਾ, ਬਚਿਆ ਰਹੂੰਗਾ। ਨਹੀਂ ਜੀ, ਉਹ ਕਹਿੰਦਾ ਜੀ ਫਿਰ ਮੇਰਾ ਲਾਇਸੈਂਸ ਬਣਾ ਦਿਓ ਪਿਸਤੌਲ ਦਾ। ਹਾਲਾਂਕਿ ਪਿਸਤੌਲ ਅਗਲੇ ਨੇ ਆਪ ਮੁੱਲ ਲੈਣਾ ਹੁੰਦਾ, ਪੈਸੇ ਖਰਚ ਕੇ ਲਾਇਸੈਂਸ ਬਣਾਉਣਾ ਕਿੱਡੀ ਕੁ ਵੱਡੀ ਗੱਲ ਹੈ। ਉਹਦਾ ਲਾਇਸੈਂਸ ਵੀ ਨਹੀਂ ਬਣਾਇਆ ਜੀ। ਤੇ 29 ਤਰੀਕ ਨੂੰ ਖਬਰ ਆਈ ਵੀ ਉਹਦਾ ਕਤਲ ਹੋ ਗਿਆ, ਦੁਕਾਨ 'ਚ ਬੈਠੇ ਨੂੰ ਗੋਲੀਆਂ ਮਾਰ ਕੇ। ਉਹੀ ਗੱਲ ਹੋ ਗਈ ਜੋ ਉਹ ਕਹਿ ਰਿਹਾ ਸੀਗਾ। ਹੁਣ ਵੇਖੋ ਪੰਜਾਬ ਦੇ ਹਾਲਾਤ ਆ, ਤਕਰੀਬਨ ਹਰ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਦਿਨ ਜਿਹਨੂੰ ਧਮਕੀ ਮਿਲੀ ਹੁੰਦੀ ਆ, ਉਹਦਾ ਕਤਲ ਕੀਤਾ ਜਾਂਦਾ, ਜਿਵੇਂ ਸਰਪੰਚ ਝਰਮੈਲ ਸਿੰਘ ਦਾ ਕੀਤਾ ਸੀਗਾ ਵਿਆਹ ਵਿੱਚ ਬੈਠੇ ਦਾ। ਜੇ ਗੱਲ ਕਰੀਏ ਸੁਰੱਖਿਆ ਦੀ, ਤਾਂ ਹੁਣ ਤੱਕ ਹਿੰਦੁਸਤਾਨ ਵਿੱਚ ਸਿਰਫ ਇੱਕ ਬਾਦਸ਼ਾਹ ਹੋਇਆ ਵਾ ਜਿਹਦੇ ਰਾਜ ਬਾਰੇ ਕਿਹਾ ਜਾ ਸਕਦਾ ਵੀ ਅੱਧੀ ਰਾਤ ਨੂੰ ਵੀ ਗਹਿਣਿਆਂ ਨਾਲ ਲੱਦੀ ਜਨਾਨੀ ਸੜਕਾਂ ਤੇ ਘੁੰਮ ਫਿਰ ਸਕਦੀ ਸੀ, ਕਿਸੇ ਦੀ ਜੁਰਤ ਨਹੀਂ ਸੀ ਉਹਦੇ ਵੱਲ ਵੇਖ ਜੇ। ਉਹਦਾ ਕਾਰਨ ਇਹ ਸੀਗਾ, ਉਹਦਾ ਬਾਦਸ਼ਾਹ ਨਾਂ ਸੀ ਸ਼ੇਰ ਸ਼ਾਹ ਸੂਰੀ, ਜਿਹਨੇ GT road ਬਣਾਈ ਆ। ਉਹਦੇ ਵੇਲੇ ਕਾਨੂੰਨ ਇਹ ਸੀਗਾ ਵੀ ਜੇ ਤਾਂ ਇਲਾਕੇ 'ਚ ਡਾਕਾ ਪੈ ਗਿਆ ਤੇ ਦਰੋਗੇ ਨੇ, ਆਪਾਂ ਹੁਣ SHO ਕਹਿ ਦਿੰਦੇ, ਉਹ ਦਰੋਗਾ ਕਹਿ ਦਿੰਦੇ ਸੀ, ਵੀ ਜੇ ਤੇ ਦਰੋਗੇ ਨੇ ਉਹ ਮਾਲ ਬਰਾਮਦ ਕਰ ਲਿਆ ਤੇ ਠੀਕ ਹੈ, ਨਹੀਂ ਤੇ ਸਾਰੇ ਉਹਦੀ ਮਾਲ ਦੀ ਜਿਹੜੀ ਪੂਰਤੀ ਸੀ ਦਰੋਗੇ ਨੂੰ ਆਪਣੇ ਪੱਲਿਓਂ ਕਰਨੀ ਪੈਂਦੀ ਸੀ। ਤੇ ਜੇ ਕਤਲ ਹੋ ਗਿਆ ਤੇ ਦਰੋਗੇ ਨੇ ਕਤਲ ਲੱਭ ਲਿਆ, ਵੈਲ ਐਂਡ ਗੁੱਡ, ਠੀਕ ਹੈ, ਤੇ ਜੇ ਨਹੀਂ ਕਤਲ ਲੱਭਾ ਤੇ ਦਰੋਗੇ ਨੂੰ ਫਾਂਸੀ ਲਾ ਦਿੰਦੇ। ਜਦ ਤੱਕ ਸ਼ੇਰ ਸ਼ਾਹ ਸੂਰੀ ਜਿਉਂਦਾ ਰਿਹਾ, ਦਰੋਗਿਆਂ ਦੇ ਵਿਆਹ ਹੋਣੋਂ ਹਟ ਗਏ ਸੀਗੇ। ਅਗਲਿਆਂ ਨੂੰ ਪਤਾ ਸੀ ਸਾਡੀ ਕੁੜੀ ਪਤਾ ਨਹੀਂ ਕਦੋਂ ਰੰਡੀ ਹੋ ਜਾਣੀ। ਖੈਰ, ਹੁਣ ਇੰਨੀ ਸਖਤੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜਦੋਂ ਇਹੋ ਜਿਹੇ ਕੇਸ ਹੁੰਦੇ ਆ, ਪਤਾ ਵੀ ਆ ਬੰਦਾ, ਇਹਨੂੰ ਧਮਕੀਆਂ ਮਿਲੀਆਂ ਵਾ, ਇੱਥੇ ਫਾਇਰਿੰਗ ਹੋਈ ਆ, ਇਹਦਾ ਕਤਲ ਹੋ ਸਕਦਾ, ਤੇ ਜੇ ਉੱਥੇ ਵੀ ਨਾ ਕੋਈ ਕਾਰਵਾਈ ਕਰੇ ਪੁਲਿਸ, ਤੇ ਫਿਰ ਉਹਨੂੰ ਸਜ਼ਾ ਤੇ ਮਿਲਣੀ ਚਾਹੀਦੀ ਨਾ ਇਹ ਅਫਸਰ ਨੂੰ। ਅਗਲਿਆਂ ਦੂਜਿਆਂ ਨੂੰ ਕੰਨ ਹੋਣਗੇ, ਘੱਟੋ ਘੱਟ ਸਸਪੈਂਡ ਹੋ ਜਾਏ ਜਾਂ ਕੁਛ ਹੋਰ ਜੋ ਵੀ ਕਰਨਾ। ਜੇ ਤੱਕ ਇਹ ਸਖਤੀ ਨਾ ਕੀਤੀ ਗਈ, ਇਹ ਕੰਮ ਐਂ ਹੀ ਚੱਲੀ ਜਾਣਾ। ਰੱਬ ਰਾਖਾ।